ਆਮਨ ਸ਼ਫਾ ਦੀ ਫਲੈਗ ਆਫ ਕਰਤਾ ਗਿਆਵਾ 100 ਦਿਨ ਦਾ ਟੀਵੀ ਮੁਕਤ ਪਰ ਇਹ ਪ੍ਰੋਜੈਕਟਾ ਕੀ ਹੋਏਗਾ ਦੇਖੋ ਜੀ ਸਾਡੇ ਦੇਸ਼ ਦੇ ਵਿੱਚ ਕਈ ਟੀਵੀ ਨਾ ਮੌਕਾ ਹੋ ਜਾਂਦਾ ਹੈ ਸਿਰਫ ਤੇ ਸਿਰਫ ਇੱਕ ਅਨਗਲੀ ਕਰਕੇ ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਵੀ ਇਹ ਬਸ ਜਿਹੜੀ ਪਿੰਡ ਪਿੰਡ ਜਾਊਗੀ ਟੈਸਟ ਹੋਣਗੇ ਜਿਹੜੇ ਜਿਹੜੇ ਵੀ ਪੇਸ਼ੈਂਟ ਨਾ ਆਉਣਗੇ ਉਹਨਾਂ ਦਾ ਜਿਹੜਾ ਆਪਾਂ ਸਰਕਾਰ ਵੱਲੋਂ ਜਿਹੜਾ ਟਰੀਟਮੈਂਟ ਕੀਤਾ ਜਾਊਗਾ ਇਹਦੇ ਵਿੱਚ ਬਤੌਰ ਮੈਂ ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤੱਕ ਰਹੇ ਹੋ ਕਿ ਮੌਤ ਮਾਰੀ ਆਪਣੀ 맡 ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜਲਦੀ ਸ਼ੁਰੂ ਕਰਾਓ ਉਹਨਾਂ ਦੇ ਟੈਸਟ ਵਗੈਰਾ ਕਰਾਓ ਕਿ ਲੱਗਦਾ ਜ਼ਿਲ੍ਹੇ ਕੀ ਦੀ ਐਨੀ ਫੈਕਸ਼ਨ ਆ ਅਗਰ ਭਾਰਤ ਮੁਕਤ ਹੁੰਦਾ ਵਾ ਤੇ ਕਿੰਨੇ ਕੁ ਲੋਕ ਇਸ ਬਿਮਾਰੀ ਤੋਂ ਬਚ ਬਚ ਸਕਣਗੇ ਜਾਂ 100 ਦਿਨ ਦੇ ਵਿੱਚ ਕਿੰਨੇ ਲੋਕਾਂ ਦਾ ਟ੍ਰੀਟਮੈਂਟ ਹੋ ਸਕਦਾ ਕੋਈ ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ ਮੈਂ ਇੱਕ ਗੱਲ ਕਹਿਣੀ ਚਾਹਨਾ ਵਾ ਵੀ ਉਹਨੂੰ ਅ ਉੱਚ ਕੇ ਦੇਖੋ ਉਹਦੇ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤੀ ਹੈ ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ ਨੌਬਤ ਹੀ ਨਾ ਆਵੇ ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ ਕਈ ਵਾਰ ਕੋਈ ਪੇਸ਼ੈਂਟ ਨਜ਼ਰ ਆਵੇ ਨਾ ਤੇ ਆਪਣੇ ਉਤੋਂ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ ਆਪਣੀ ਉਸ ਤੋਂ ਦੂੜੀਆਂ ਬਣਾ ਲੈਂਦੇ ਆ ਉਹਨਾਂ ਨੂੰ ਕਹਿਣਾ ਇਹ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਬੰਦਾ ਦੁਖੀ ਹੁੰਦਾ ਉਹਦੋਂ ਨੂੰ ਸਹਾਰੇ ਦੀ ਲੋੜ ਹੁੰਦੀ ਆ ਠੀਕ ਆ ਕਈ ਦਰਦ ਦੇ ਵੀ ਨੇ ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਲੋ ਆਪਣਾ ਪ੍ਰੋਕੈਸ਼ਨ ਰੱਖ ਕੇ ਉਹਦਾ ਠੀਕ ਕਰਨ ਜਿਹੜਾ ਹੋਣ ਵਾਲਾ ਉਹਦਾ ਸਾਥ ਕਿਉਂਕਿ ਬਿਮਾਰ ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਨਾ ਜਾਵੇ ਕਿ ਉਹ ਮਹਿਸੂਸ ਕਰਦਾ ਵੀ ਯਾਰ ਫਲਾਣੇ ਨਾਲ ਮੇਰੀ ਨੀੜਤਾ ਜ਼ਿਆਦਾ ਹੈ ਉਹ ਮੇਰਾ ਪਤਾ ਲੈਣ ਨਹੀਂ ਆਉਂਦਾ ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀ ਨੇ ਪਹਿਲ ਕਦਮੀ ਕਰਨੀ ਚਾਹੀਦੀ ਜਿਹੜਾ ਜ਼ਰੂਰਤ ਮੰਨਦਾ ਉਹ ਦਿਨ ਚਟਾਨ ਬਣ ਕੇ ਖਲੋ। ਇਸ ਪਾਸੇ ਦੇ ਵਿੱਚ ਕਿਹ ਕਿਹੜੀ ਟੀਮ ਮੌਜੂਦ ਹੈ। ਪ੍ਰਾਪਰ ਸਾਡੀ ਮੈਡੀਕਲ ਵੀ ਟੀਮਾਂ ਰਹਿਣਗੀਆਂ ਜੀ ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਵੀ ਪਿੰਡਾਂ 'ਚ ਜਾਊਗਾ ਜੀ ਸਾਰੀਆਂ ਤਕਰੀਬਨ ਆਪਾਂ ਇਹ ਕਹਿ ਸਕਦੇ ਹਾਂ ਵੀ ਦਫ਼ਤਰਾਂ 'ਚੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਲੈ ਚੰਨ। ਸੋਸ਼ਲ ਸੌਦ ਮੈਸੇਜ ਅੰਡਰਸਟੈਂਡ ਦਾ ਪ੍ਰੋਗਰਾਮ ਜਿਹੜਾ ਹੈ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ 100 ਡੇਜ਼ ਟੀਵੀ ਕੈਂਪੇਨ ਸ਼ੁਰੂ ਹੋ ਰਹੀ ਹੈ। 100 ਡੇਜ਼ ਟੀਵੀ ਕੈਂਪੇਨ ਦੇ ਵਿੱਚ ਹੈ ਵੀ ਜਿਹੜੀ ਅੱਜ ਵੈਸੇ 7 ਨੂੰ ਜਿਹੜੀ ਹੈ ਇਹਨੂੰ ਲਾਂਚ ਕੀਤਾ ਜਾ ਰਿਹਾ 7 ਦਸੰਬਰ ਨੂੰ ਲਾਂਚ ਹੋ ਰਹੀ ਹੈ ਇਹਦੇ ਵਿੱਚ ਹੈ ਵੀ ਜਿਹੜੀ ਅਸੀਂ ਟੀਵੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ ਵੀ ਜਿਹੜੇ ਮੋਸਟ ਵਲਰੇਬਲ ਪਾਪੂਲੇਸ਼ਨ ਆ ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ 슬ਮ ਏਰੀਆਜ਼ ਨੇ ਜਿਹੜੇ ਆਟੋਮੀਓਨ ਦੀ ਜਿਨ੍ਹਾਂ ਨੂੰ ਡੈਫੀਸ਼ੈਂਸੀ ਵਾਲੇ ਜਿਹੜੇ ਹੈਗੇ ਆ ਜਿਨ੍ਹਾਂ ਦੇ ਡਿਸਆਰਡਰਸ ਨੇ ਜਿਹਦਾ ਉਹਨਾਂ ਨੂੰ ਕੋਈ ਮੰਨ ਲੋ ਡਾਇਲਿਸਿਸ ਵਾਲੇ ਪੇਸ਼ੈਂਟ ਹੈ ਕੋ ਡਾਇਬੀਟਿਸ ਵਾਲੇ ਹੈ ਕੋਈ ਬੀਪੀ ਵਾਲੇ ਹੈ ਕੋਈ ਕਫ ਵਾਲੇ ਹੈ ਔਰ ਜਿਹੜੇ ਸਾਡੇ ਮੋਰ ਦੈਨ 2 ਵੀਕਸ ਕਫ ਵਾਲੇ ਜਿਹੜੇ ਹੈਗੇ ਆ ਉਹਨਾਂ ਦੇ ਸਪਟਮ ਐਗਜ਼ਾਮੀਨੇਸ਼ਨ ਵਾਸਤੇ ਔਰ ਟ੍ਰੂ ਨੈਟ ਤੇ ਸੀ ਵੀ ਨੈਟ ਸਾਡੇ ਮਸ਼ੀਨਸ ਹੈਗੀਆਂ ਇੱਥੇ 6 ਜਗ੍ਹਾ ਤੇ ਸਾਡੀਆਂ ਲੱਗਦੀਆਂ ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ 100 ਡੇਸ ਜਿਹੜੀ ਇਹਨਾਂ ਦੀ ਸਕ੍ਰੀਨਿੰਗ ਕੀਤੀ ਜਾਏਗੀ ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਵੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ ਔਰ ਇੱਥੇ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਵੀ ਦੇ ਸੰਬੰਧ ਦੇ ਵਿੱਚ ਇਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਲੈਵਲਸ ਆਪਣੇ ਆਲ ਇੰਡੀਆ ਲੈਵਲ ਵੱਲ ਵੀ ਸਿਲਵਰ ਮੈਡਲ ਵੀ ਮਿਲਿਆ ਸੀ। ਮਰੇ ਗੱਡੀ ਦੇ ਵਿੱਚ ਕਿੰਨੀਆਂ ਟੀਮਾਂ ਰਹਿਣਗੀਆਂ ਕਿਸ ਤਰ੍ਹਾਂ ਕੰਮ ਕਰਦੀਆਂ ਇਹ ਜਿਹੜੀ ਗੱਡੀ ਹੈ ਇਹਦਾ ਬੇਸਿਕ ਮੋਟਿਵ ਤਾਂ ਜਿਹੜਾ ਹੈਗਾ ਇਹ ਲੋਕਾਂ ਚ ਅਵੇਅਰਨੈਸ ਕਰੇਗੀ। ਜਿਹੜੇ ਸਾਡੇ ਸੀਐਚਓ ਨੇ ਸਾਡੇ ਕੋਲ 200 ਤੋਂ ਜ਼ਿਆਦਾ ਸੀਐਚਓ ਜਿਹੜੇ ਬਾਹਰ ਕੰਮ ਕਰ ਰਹੇ ਆ ਆਸ਼ਾ ਜ਼ਖਰ ਪਿੰਡ ਦੇ ਵਿੱਚ ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ ਕਫ ਵਾਲੇ ਆ ਉਹ ਸੀਐਚਓ ਲੈਵਲ ਤੇ ਉਹਨੂੰ ਸਕ੍ਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲੌਕ ਲੈਵਲ ਤੇ ਜਿਹੜੇ ਸੀਐਸਸੀ ਹਸਪੀਟਲਸ ਐ ਔਰ ਜਿੱਥੇ ਜਿੱਥੇ ਇਹਨਾਂ ਦੇ ਟੈਸਟ ਹੋਏਗੀ ਉੱਥੇ ਭੇਜਿਆ ਜਾਏਗਾ ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾਵੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕਿੰਨੇ ਯੂਨਿਟ ਜਿਹੜੇ ਤਿਆਰ ਕੀਤੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਜਿਹੜੀ ਹੈਗੀ ਐ ਦੇਖੋ ਹਰ ਬਲੌਕ ਦੇ ਵਿੱਚ ਸਾਡੇ ਕੋਲ ਜਿਹੜੀਆਂ ਆਪਣੀਆਂ ਗੱਡੀਆਂ ਨੇ ਐਮਬੂਲੈਂਸਿਸ ਨੇ ਸਾਡੇ ਕੋਲ ਆਰਬੀਐਸਕੇ ਦੀ ਟੀਮਜ਼ ਨੇ ਉਹਨਾਂ ਦੀਆਂ ਗੱਡੀਆਂ ਹੁੰਦੀਆਂ ਉਹ ਜੰਡੀਆਂ ਵੀ ਬਲੌਕਾਂ ਹਰ ਜਗ੍ਹਾ ਜਾ ਕੇ ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਅਵੇਅਰਨੈਸ ਦੇ। ਕਿ ਟੀਵੀ ਤੋਂ ਵੀ ਪਾਇਆ ਜਾਂਦਾ ਕਿ ਉਹ ਤਾਂ ਲੋਕ ਟੀਵੀ ਦਾ ਜਿਹੜਾ ਪੋਜ਼ਿਟਿਵ ਪਾਇਆ ਜਾਂਦਾ ਜਿਸ ਤਰ੍ਹਾਂ ਪਹਿਲੇ ਹੀ ਹੈ ਉਹਦਾ ਬਿਲਕੁਲ ਜਿਹੜੀ ਟ੍ਰੀਟਮੈਂਟ ਹੈ ਬਿਲਕੁਲ ਫ੍ਰੀ ਹੁੰਦੀ ਹੈ। ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਂਦੀ ਹੈ, ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਂਦੀ ਹੈ ਉਹਨਾਂ ਦੇ ਬਿਲਕੁਲ ਟ੍ਰੀਟਮੈਂਟ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਹੈ ਫ੍ਰੀ ਹੁੰਦੀ ਹੈ ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਹੈ ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਪਰ ਮੰਥ ਉਹਨਾਂ ਨੂੰ ਕੈਸੇ ਵੀ ਮਿਲਦੇ ਆ ਜਿਹੜੇ ਕਿ ਡਾਈਟ ਵਾਸਤੇ ਵੀ ਪ੍ਰ ਸਾਰੇ ਅੱਜ 100 ਡੇ ਜਿਹੜੀ ਹੈਗੀ ਹੈ ਤਬ ਦੇ ਕੇ ਗਏ ਸਟੀਵੀ ਦੇ ਗਏ ਇੱਕ ਮਹਿਮ ਚੱਲ ਰਹੀ ਹੈ ਇਹਦੇ ਵਿੱਚ ਅਸੀਂ ਅੱਜ ਸ਼ਿਵ ਕੁਮਾਰ ਵਿਟਾਲਵੀ ਐਡੀਟੋਰੀਅਮ ਵਿੱਚ ਸਾਡੇ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਚੱਲ ਰਿਹਾ ਹੈ ਜਿਹਦੇ ਵਿੱਚ ਅਸੀਂ ਸਾਰੇ ਮੁੱਖ ਮਾਨ ਦੇ ਤੌਰ ਤੇ ਸਾਡੇ ਐਮ ਐਲ ਏ ਸਾਹਿਬ ਵੀ ਆ ਰਹੇ ਨੇ ਪੀ ਸੀ ਸਾਹਿਬ ਐਸ ਐਲ ਐਮ ਸਾਹਿਬ ਤੇ ਇਹਦੇ ਵਿੱਚ ਸਾਡੇ ਸਿਵਲ ਸੂਜਨ ਸਾਹਿਬ डीएमसी साहब सारे स्टेट्स ਤੋਂ علاوہ ਜਿਹੜੇ ਵੀ एमपीएच ਜਲ ਜੋ ਮੇਲ ਫੀਮੇਲ ਸਾਰੇ ਉਸ ਤੋਂ ਇਲਾਵਾ सीडीसी ਜਿਹੜੀ ਹੈਗੀ ਹੈ सीएचओ ਇਹ ਸਾਰਿਆਂ ਨੂੰ ਇਹੀ ਇਨਵੋਲ ਕੀਤਾ ਆ ਰਹੇ ਨੇ ਇਹਦੇ ਵਿੱਚ ਤਬਦੀਕ ਦੇ ਬਾਰੇ ਰੋਗ ਦੇ ਬਾਰੇ ਜਿਹੜੀ ਹੈਗੀ ਇੱਕ ਤੇ ਜਾਣਕਾਰੀ ਦਿੱਤੇ ਇਹ ਕਿੰਨਾ ਕਿੰਨਾ ਤਰੀਕਿਆਂ ਨਾਲ ਫੈਲਦਾ ਹੈ ਔਰ ਇਹਨਾਂ ਦੇ ਬਚਾਅ ਦੇ ਪ੍ਰਵੈਂਸ਼ਨ ਦੇ ਕੀਤੇ ਜੜੇ ਹੈਗੇ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਤੇ ਇਹ ਕੰਪੇਨ ਦਾ ਅੱਜ ਆਗਾਜ਼ ਹੈ ਤੇ ਅੱਜ ਇੱਕ ਤੋਂ ਖਰੀ ਝੰਡੀ ਦੇ ਨਾਲ ਇੱਕ ਜੜੀ ਹੱਡੀ ਐ ਐਮਐਮਯੂ ਜੜੀ ਹੈਗੀ ਆ ਇਹਨੂੰ ਰਵਾਨਾ ਕੀਤਾ ਜਾਏਗਾ ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਲੇ ਅਗਲੇ 100 ਦਿਨਾਂ ਵਿੱਚ ਹਰ ਤਰੀਕੇ ਨਾਲ ਜੜੀ ਹੈਗੀ ਆ ਟੀਵੀ ਦੇ ਕੇਸਾਂ ਨੂੰ ਲੱਭ ਕੇ ਉਹਨਾਂ ਦੀ ਸਕਰੀਨਿੰਗ ਕਰਕੇ ਫਿਰ ਉਹਨਾਂ ਦੇ ਐਕਸਰੇ ਜਾਂ ਸੀਬੀ ਨਾੜ ਜਾਂ ਹੋਲ ਟੈਸਟ ਕਰਕੇ ਔਰ ਜੜੇ ਮਰੀਜ਼ਾਂ ਨੂੰ ਖਿਲਾਫ ਕੇਸਾਂ ਨੂੰ ਇਹਦਾ ਕੀ ਪਿੰਦਾ ਜਾ ਇੱਕ ਅਰਪਨ ਸਾਰੇ ਪੂਰੇ ਪੂਰੇ ਡਿਸਟ੍ਰਿਕਟ ਮਤਲਬ ਸਾਡੀ ਇੱਕ ਪਾਇਲਟ ਡਿਸਟ੍ਰਿਕਟ ਵਿੱਚ ਇੱਕ ਡਿਸਟ੍ਰਿਕਟ ਚੁਣੀ ਗਈ ਹੈ ਐਂਡ ਪੂਰੀ ਡਿਸਟ੍ਰਿਕਟ ਦੇ ਵਿੱਚ ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਸਾਰਿਆਂ ਦਾ ਇੱਕ ਹਾਂ ਜਪੋ ਇਹ ਹਾਂ